20 ਸਾਲਾਂ 'ਚ ਬਾਬਾ ਜੀ ਨੇ ਸਾਡੀ ਜ਼ਿੰਦਗੀਆਂ ਬਦਲਤੀਆਂ। ਅਸੀਂ ਇੱਥੇ ਕਿੱਦਾਂ ਦੀ ਸ਼ਕਲਾਂ ਲੈ ਕੇ ਆਏ ਸੀ, ਬਾਬੇ ਨੇ ਸਾਨੂੰ ਕੀ ਤੋਂ ਕੀ ਬਣਾਤਾ। ਸਭ ਕੁਝ ਮੈਨੂੰ, ਸਭ ਕੁਝ ਹੀ ਮੇਰੇ ਪਰਿਵਾਰ ਨੂੰ, ਬੱਚਿਆਂ ਨੂੰ ਸਭ ਕੁਝ ਬਾਲਾ ਜੀ ਮਹਾਰਾਜ। ਕੁਝ ਵੀ ਨਹੀਂ ਸਾਡੇ ਕੋਲ, ਕੁਝ ਵੀ, ਕਿਰਾਏ ਤੇ ਰਹਿੰਦੇ ਸੀ ਅਸੀਂ ਵੀ ਕਹਿ ਲਓ, ਆਉਣ ਜੋਗਾ ਕਈ ਵਾਰ ਸਾਡੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀ ਇੱਥੇ। ਬਾਲੇ ਦਰ ਤੇ ਆ ਕੇ ਅਰਦਾਸਾਂ ਲਗਾਉਣੀ, ਬਾਲਾ ਜੀ ਮਹਾਰਾਜ ਕਿਰਪਾ ਕਰੋ, ਤੁਸੀਂ ਸਭ ਕੁਝ ਦਿਲਾਂ ਦੀਆਂ ਜਾਣਦੇ ਹੋ, ਤੁਸੀਂ ਸਭ ਤੇ ਕਿਰਪਾ ਕਰਦੇ ਹੋ। ਬਾਲਾ ਜੀ ਮਹਾਰਾਜ ਨੇ ਮੈਨੂੰ ਸਭ ਕੁਝ ਇੱਥੋਂ ਹੀ ਦਿੱਤਾ ਹੈ, ਸਭ ਕੁਝ ਮੈਨੂੰ ਮਿਲਿਆ ਇਸ ਦਰਬਾਰ ਤੋਂ। ਬਾਬਾ ਜੀ ਬਾਲਾ ਜੀ ਦੇ ਮੰਦਿਰ ਜ਼ਰੂਰ ਆਓ, ਆ ਕੇ ਆਪਣੀ ਅਰਜ਼ੀਆਂ ਅਰਦਾਸਾਂ ਲਗਾਓ, ਇੱਥੇ ਸਭ ਕੁਝ ਮਿਲਦਾ ਹੈ। ਤੁਸੀਂ ਅਰਦਾਸ ਲਗਾਉਣ ਦੀ ਵੀ ਲੋੜ ਨਹੀਂ ਪੈਂਦੀ, ਤੁਸੀਂ ਪੌੜੀਆਂ ਚੜ੍ਹ ਕੇ ਉੱਪਰ ਆ ਜਾਣਾ, ਤੁਹਾਨੂੰ ਸਭ ਕੁਝ ਮਿਲ ਜਾਣਾ, ਸਭ ਕੁਝ। ਝੋਲੀਆਂ ਖਾਲੀ ਹੱਥ ਆਓਗੇ, ਝੋਲੀਆਂ ਭਰ ਕੇ ਜਾਓਗੇ ਇੱਥੋਂ।
ਸ਼੍ਰੀ ਬਾਲਾ ਜੀ ਮੰਦਿਰ ਵਿੱਚ ਮੌਜੂਦ ਹੈਗੇ ਆ ਤੇ ਸਾਡੇ ਨਾਲ ਜਿਹੜੀਆਂ ਸ਼ਰਧਾਲੂ ਨੇ ਉਹ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ, ਜਾਣਦੇ ਉਹਨਾਂ ਤੋਂ ਵੀ ਕਿੰਨਾ ਸਮਾਂ ਹੋ ਗਿਆ ਉਹਨਾਂ ਇੱਥੇ ਆਉਂਦਿਆਂ ਨੂੰ ਤੇ ਕੀ ਅਪਾਰ ਕਿਰਪਾ ਸ਼੍ਰੀ ਬਾਲਾ ਜੀ ਦੀ ਤੁਹਾਡੇ ਤੇ ਹੋਈ ਹੈ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ। balaji kirpa ਬਹੁਤ ਜ਼ਿਆਦਾ, ਤੁਸੀਂ ਆਹ ਨਾ ਪੁੱਛੋ ਕੀ ਨਹੀਂ ਕਿਰਪਾ ਹੋਈ ਮੇਰੇ ਤੇ, ਸਾਰੇ ਪ੍ਰੇਮੀਆਂ ਦੇ ਉੱਤੇ ਬਹੁਤ ਹੀ ਕਿਰਪਾ ਹੈ। ਮੈਂ 2005 ਦੀ ਇੱਥੇ ਆਉਣ ਲੱਗੀ ਹੋਈ ਹਾਂ ਬਾਲਾ ਜੀ ਮੰਦਿਰ।
ਕਿੰਨਾ ਕੁ ਬਦਲਾਅ ਜਿਹੜਾ ਜੀਵਨ ਦੇ ਵਿੱਚ ਵੇਖਣ ਨੂੰ ਮਿਲਿਆ? 2005 ਤੋਂ ਜੁੜੇ ਹੋ, ਅੱਜ ਤਕਰੀਬਨ 20 ਸਾਲ ਹੋ ਗਏ ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ।
ਹਾਂਜੀ, 20 ਸਾਲਾਂ 'ਚ ਬਾਬਾ ਜੀ ਨੇ ਸਾਡੀ ਜ਼ਿੰਦਗੀਆਂ ਬਦਲਤੀਆਂ। ਅਸੀਂ ਇੱਥੇ ਕਿੱਦਾਂ ਦੀ ਸ਼ਕਲਾਂ ਲੈ ਕੇ ਆਏ ਸੀ, ਬਾਬੇ ਨੇ ਸਾਨੂੰ ਕੀ ਤੋਂ ਕੀ ਬਣਾਤਾ। ਸਭ ਕੁਝ ਮੈਨੂੰ, ਸਭ ਕੁਝ ਹੀ ਮੇਰੇ ਪਰਿਵਾਰ ਨੂੰ, ਬੱਚਿਆਂ ਨੂੰ ਸਭ ਕੁਝ ਬਾਲਾ ਜੀ ਮਹਾਰਾਜ, ਮੇਰੇ ਬਾਬਾ ਜੀ ਮਹਾਰਾਜ, ਗੁਰੂਦੇਵ ਜੀ ਮਹਾਰਾਜ, ਬਾਬਾ ਕੁਲਵੰਤ ਭੱਲਾ ਜੀ ਨੇ, ਉਹਨਾਂ ਨੇ ਮੈਨੂੰ ਸਭ ਕੁਝ ਦਿੱਤਾ ਹੈ। ਉਹਨਾਂ ਨੇ ਮੈਨੂੰ ਆਪਣੀ ਕਿਰਪਾ ਦੇ ਨਾਲ ਨਿਵਾਜ਼ਿਆ, ਆਪਣੇ ਚਰਨਾਂ 'ਚ ਮੈਨੂੰ ਸੇਵਾ ਦਿੱਤੀ। ਗੁਰੂ ਮਾਤਾ ਜੀ ਮਹਾਰਾਜ, ਗੁਰੂ ਮਾਤਾ ਜੀ ਦਾ ਸੇਵਾ ਸੰਗ ਸਾਨੂੰ ਸੇਵਾ ਦਿੱਤੀ, ਉਹਨਾਂ ਦੇ ਚਰਨਾਂ ਦੀ ਸੇਵਾ।
ਜਦੋਂ ਇੱਥੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ, ਸਾਡੇ ਨਾਲ ਕੋਈ ਸਾਂਝਾ ਕਰਨਾ ਚਾਹੋ?
ਇੱਥੋਂ ਮੈਂ ਸਭ ਕੁਝ, ਕੁਝ ਵੀ ਨਹੀਂ ਸਾਡੇ ਕੋਲ, ਕੁਝ ਵੀ, ਕਿਰਾਏ ਤੇ ਰਹਿੰਦੇ ਸੀ ਅਸੀਂ ਵੀ ਕਹਿ ਲਓ, ਆਉਣ ਜੋਗਾ ਕਈ ਵਾਰ ਸਾਡੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀ ਇੱਥੇ। ਬਾਲੇ ਦਰ ਤੇ ਆ ਕੇ ਅਰਦਾਸਾਂ ਲਗਾਉਣੀ, ਬਾਲਾ ਜੀ ਮਹਾਰਾਜ ਕਿਰਪਾ ਕਰੋ, ਤੁਸੀਂ ਸਭ ਕੁਝ ਦਿਲਾਂ ਦੀਆਂ ਜਾਣਦੇ ਹੋ, ਤੁਸੀਂ ਸਭ ਤੇ ਕਿਰਪਾ ਕਰਦੇ ਹੋ। ਬਾਲਾ ਜੀ ਮਹਾਰਾਜ ਨੇ ਮੈਨੂੰ ਸਭ ਕੁਝ ਇੱਥੋਂ ਹੀ ਦਿੱਤਾ ਹੈ, ਸਭ ਕੁਝ ਮੈਨੂੰ ਮਿਲਿਆ ਇਸ ਦਰਬਾਰ ਤੋਂ।
ਤੁਹਾਡੇ ਨਾਲ ਤੁਹਾਡੇ ਪਰਿਵਾਰ ਵਾਲੇ ਵੀ ਹੁੰਦੇ ਨੇ ਉਰੇ?
ਹਾਂਜੀ, ਮੇਰੇ ਬੱਚੇ, ਪਰਿਵਾਰ ਸਭ ਸੇਵਾ ਕਰਦੇ ਇੱਥੇ। ਹਾਂਜੀ।
ਤੇ ਮਤਲਬ ਫਿਰ ਕਿਹੋ ਜਿਹਾ ਲੱਗਦਾ ਜਦੋਂ ਉੱਥੇ ਸੰਗਤ ਦੇ ਨਾਲ ਵਿਚਰਦੇ ਹੋ ਨਾ, ਬੈਠਦੇ ਹੋ, ਕੀਰਤਨ ਕਰਦੇ ਹੋ?
ਮੈਂ ਆਪਣੀ ਖੁਸ਼ੀ ਦੱਸ ਨਹੀਂ ਸਕਦੀ, ਮੈਂ ਬਸ ਇੰਨਾ ਹੀ ਕਵਾਂਗੀ, ਜੋ ਕੁਝ ਮੈਨੂੰ ਮਿਲਿਆ ਗੁਰੂਦੇਵ ਜੀ ਦੀ ਕਿਰਪਾ ਦੇ ਨਾਲ ਸਭ ਕੁਝ ਮੈਨੂੰ ਬਾਬਾ ਜੀ ਨੇ ਦਿੱਤਾ ਹੈ। ਸਾਨੂੰ ਬਾਲਾ ਜੀ ਦਾ ਵੀ ਸਾਨੂੰ ਇੱਥੇ ਆ ਕੇ ਬਾਬਾ ਜੀ ਕੋਲੋਂ ਹੀ ਪਤਾ ਲੱਗਿਆ, ਬਾਲਾ ਜੀ ਮਹਾਰਾਜ, ਸ਼੍ਰੀ ਹਨੂੰਮਾਨ ਜੀ ਮਹਾਰਾਜ ਜੀ ਦਾ ਵੀ, ਬਾਲਾ ਜੀ ਹਨੂੰਮਾਨ ਜੀ ਨੂੰ ਹੀ ਬਾਲਾ ਜੀ ਮਹਾਰਾਜ ਕਹਿੰਦੇ ਆ। ਇੱਥੇ ਆ ਕੇ ਹੀ ਸਾਨੂੰ ਸਭ ਕੁਝ ਮਿਲਿਆ, ਸਭ ਕੁਝ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ?
ਸੰਗਤਾਂ ਨੂੰ ਆਹੀ ਕਹਿਣਾ ਚਾਹੂੰਗੀ, ਤੁਸੀਂ ਵੀ ਜ਼ਰੂਰ ਬਾਲਾ ਜੀ ਮੰਦਿਰ ਵਿਸ਼ਵਕਰਮਾ ਟਾਊਨ, ਬਾਬਾ ਜੀ ਬਾਲਾ ਜੀ ਦੇ ਮੰਦਿਰ ਜ਼ਰੂਰ ਆਓ, ਆ ਕੇ ਆਪਣੀ ਅਰਜ਼ੀਆਂ ਅਰਦਾਸਾਂ ਲਗਾਓ, ਇੱਥੇ ਸਭ ਕੁਝ ਮਿਲਦਾ ਹੈ। ਤੁਸੀਂ ਅਰਦਾਸ ਲਗਾਉਣ ਦੀ ਵੀ ਲੋੜ ਨਹੀਂ ਪੈਂਦੀ, ਤੁਸੀਂ ਪੌੜੀਆਂ ਚੜ੍ਹ ਕੇ ਉੱਪਰ ਆ ਜਾਣਾ, ਤੁਹਾਨੂੰ ਸਭ ਕੁਝ ਮਿਲ ਜਾਣਾ, ਸਭ ਕੁਝ। ਝੋਲੀਆਂ ਖਾਲੀ ਹੱਥ ਆਓਗੇ, ਝੋਲੀਆਂ ਭਰ ਕੇ ਜਾਓਗੇ ਇੱਥੋਂ।
ਜੈ ਸ਼੍ਰੀ
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।